ਪੰਜਾਬ ਦੇ ਕਈ ਪਿੰਡਾਂ 'ਚ ਲੋਕਾਂ ਨੇ ਤਿਆਰੀਆਂ ਕਰ ਲਈਆਂ ਸੀ, ਆਪਣੇ ਵਿਰੋਧੀ ਵੀ ਮਨਾ ਸਮਝਾ ਲਏ ਸੀ, ਹੈਂ, ਖਾਣ ਪੀਣ ਵਾਲਾ ਦੌਰ ਵੀ ਚਲਾ ਲਿਆ ਸੀ ਕਈਆਂ ਨੇ ਤਾਂ, ਕਿ ਲੈ ਵੀ ਆਪਾਂ ਜ਼ਿਲ੍ਹਾ ਪ੍ਰੀਸ਼ਦ ਲੜਨੀ ਆ, ਆਪਾਂ ਬਲਾਕ ਸੰਮਤੀ ਲੜਨੀ ਆ। ਆ 5 ਅਕਤੂਬਰ ਨੂੰ ਸੀ ਚੋਣ, 10-11 ਦਿਨ ਨੇ। ਨਹੀਂ ਜਨਾਬ, ਹੁਣ ਨਹੀਂ ਹੈ। ਹੁਣ ਇਹ ਚੋਣ ਜਾ ਕੇ 5 ਦਸੰਬਰ ਨੂੰ ਹੋਏਗੀ। ਕਹਿੰਦੇ ਜੀ ਹੜ੍ਹਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਚੋਣਾਂ ਅੱਗੇ ਪਾਤੀਆਂ। ਬਈ ਹੁਣ ਜਦੋਂ 8 ਦਿਨ ਰਹਿ ਗਏ, 10 ਦਿਨ ਰਹਿ ਗਏ, ਤਦ ਚੇਤੇ ਆਇਆ? ਹੜ੍ਹ ਤਾਂ ਪੰਜਾਬ 'ਚ ਅਗਸਤ ਮਹੀਨੇ ਦੇ ਆਏ ਹੋਏ ਨੇ, ਤੇ ਤੁਹਾਨੂੰ ਜਦੇ ਅੰਦਾਜ਼ਾ ਹੋ ਜਾਣਾ ਚਾਹੀਦਾ ਸੀ ਕਿ ਇਹ ਮਸਲਾ ਬੜਾ ਬਣ ਰਿਹਾ। 2 ਦਿਨ, 3 ਦਿਨਾਂ ਬਾਅਦ ਤੁਰੰਤ ਨੋਟੀਫਿਕੇਸ਼ਨ ਕੀਤਾ ਜਾ ਸਕਦਾ ਸੀ, ਜਾਂ ਹੁਣ ਫਿਰ ਬਾਕੀ ਥਾਵਾਂ ਤੇ ਕਰਾ ਲੈਂਦੇ, ਓਨਾ ਖੇਤਰ ਛੱਡ ਲੈਂਦੇ। ਇਹ ਤਰੀਕਾ ਕੀ ਹੈ? ਪਹਿਲਾਂ ਤਾਂ ਪਹਿਲਾਂ ਹੀ ਇਹ ਚੋਣਾਂ ਸਮੇਂ ਤੇ ਨਹੀਂ। ਪੰਚਾਇਤੀ ਚੋਣਾਂ ਦੇ ਮਾਮਲੇ 'ਚ ਪਹਿਲਾਂ ਸਰਕਾਰ ਘਿਰੀ, ਸਮੇਂ ਤੋਂ ਪਹਿਲਾਂ ਹੀ ਭੰਗ ਕਰਕੇ ਪੰਗਾ ਲਿਆ, ਫਿਰ ਪੰਚਾਇਤ ਵਿਭਾਗ ਦੇ ਅਧਿਕਾਰੀਆਂ ਨੂੰ ਟੰਗਣਾ ਪਿਆ, ਤੇ ਉਸ ਤੋਂ ਬਾਅਦ ਫਿਰ ਜਦੋਂ ਕਰਾਈਆਂ, ਉਹ ਤੋਂ ਬਾਅਦ ਫਿਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਵਾਲੀਆਂ ਫਸ ਗਈਆਂ। ਬਾਰ-ਬਾਰ ਅਦਾਲਤਾਂ 'ਚ ਰਿਟ ਪੈਂਦੀ ਆ, ਪਟੀਸ਼ਨ ਪੈਂਦੀ ਆ, ਸੁਣਵਾਈ ਹੁੰਦੀ ਆ, ਝਾੜਾਂ ਖਾਂਦੇ ਨੇ, ਉੱਥੇ ਦਾਅਵੇ ਵਾਅਦੇ ਕਰਦੇ ਨੇ। ਮਤਲਬ 2 ਸਾਲ ਲਗਭਗ ਉੱਪਰ ਬੀਤ ਚੁੱਕੇ ਨੇ। ਤੁਸੀਂ ਅਦਾਲਤ ਦੇ ਵਿੱਚ ਵਾਅਦਾ ਕੀਤਾ ਕਿ 31 ਮਈ ਤੱਕ ਚੋਣਾਂ ਕਰਾ ਦਿਆਂਗੇ, ਨਹੀਂ ਹੋਈਆਂ।